ਇਸ ਪੀਸੀ ਤੋਂ ਬਾਅਦ ਸ਼ਾਇਦ ਉੱਠਣਗੇ ਅੱਜ ਬੀਜੇਪੀ ਵਾਲੇ ਵੀ ਹੁਣ ਕੀ ਬੋਲੀਏ। ਪਹਿਲਾਂ ਪੁੱਛਣਗੇ ਤਾਂ ਹਾਂ ਵੀ ਆਹ ਕੀ ਕੀਤਾ ਜੀ, ਇਹਦਾ ਕੀ ਕਹੀਏ, ਫਿਰ ਸ਼ਾਇਦ ਦੋ ਚਾਰ ਘੰਟਿਆਂ 'ਚ ਜਵਾਬ ਆ ਜੇ। ਜੇ ਨਹੀਂ ਆਉਂਦਾ, ਇਹਦਾ ਮਤਲਬ ਫਿਰ ਨਾਲ ਰਲੇ ਹੋਏ ਨੇ। ਅੱਠ ਕਰੋੜ ਅਠਵੰਜਾ ਲੱਖ ਰੁਪਇਆ ਸਾਨੂੰ ਕਾਹਦੇ ਵਾਸਤੇ ਖਰਚਾ ਪਾਉਣੇ ਜੀ? ਕੀ ਤੁਹਾਡਾ ਇਰਾਦਾ ਸੈਂਟਰ ਫੋਰਸ ਲਾ ਕੇ ਉਦੋਂ ਬਾਅਦ ਪਾਣੀ ਚੋਰੀ ਕਰਨ ਦਾ, ਕੋਈ ਇੰਜੀਨੀਅਰ ਭੇਜ ਕੇ? ਪਰ ਇਹਨਾਂ ਨੂੰ ਹੀ ਪਤਾ ਨਹੀਂ ਅਸਲ 'ਚ ਸੀ I S F ਕਿੱਥੇ ਲੱਗੂਗੀ, ਡੈਮ ਤੇ। ਬਾਹਰ ਦਾ ਏਰੀਆ ਕਿਹਦਾ ਫਿਰ? ਪੰਜਾਬ ਦਾ। ਫਿਰ ਬਾਹਰ ਨਹੀਂ ਲਾ ਦਾਂਗੇ ਅਸੀਂ ਪੰਜਾਬ ਪੁਲਿਸ? ਕੋਈ ਇੰਜੀਨੀਅਰ ਜੇ ਜਾਊਗਾ ਰਾਤ ਨੂੰ ਖੋਲਣ ਫੱਟਾ, ਪੰਜਾਬ ਪੁਲਿਸ ਗਾਹਾਂ ਜਾਣ ਦੇਊਗੀ ਤਾਂ ਹੀ ਹੋਇਆ ਨਾ। ਫਿਰ ਐ ਐਂ ਲੜਨਗੇ ਸਾਡੇ ਨਾਲ ਹੁਣ ਇਹ। ਮਤਲਬ ਕਦੇ ਤਾਂ ਪੰਜਾਬ ਤੋਂ ਚੌਲ ਚਾਹੀਦੇ ਆ, ਪੰਜਾਬ ਤੋਂ ਸਰੋਂ ਵੀ ਚਾਹੀਦੀ ਹੈ, ਪੰਜਾਬ ਤੋਂ ਕਣਕ ਵੀ ਚਾਹੀਦੀ ਹੈ, ਪੰਜਾਬ ਤੋਂ ਦਾਲਾਂ ਵੀ ਚਾਹੀਦੀਆਂ, ਪੰਜਾਬ ਤੋਂ ਬਾਜਰਾ, ਮੱਕੀ ਸਭ ਚਾਹੀਦਾ। ਪੰਜਾਬ ਪਾਣੀ ਨਹੀਂ ਚਾਹੀਦਾ ਪੰਜਾਬ ਨੂੰ, ਨਾ ਪੰਜਾਬ ਨੂੰ ਪਾਣੀ ਨਹੀਂ ਦੇਣਾ, ਇਹ ਕਿਵੇਂ ਹੋ ਸਕਦਾ ਜੀ? ਸੋ ਸਾਡੇ ਨਾਲ ਇਸ ਤਰ੍ਹਾਂ ਦੇ ਨਾ ਇਹ, ਕਿਉਂਕਿ ਪੰਜਾਬ ਪਹਿਲਾਂ ਹੀ ਕਈ ਲੜਾਈਆਂ ਲੜ ਰਿਹਾ ਹੈ, ਬਾਰਡਰ ਤੇ ਪੰਜਾਬ ਲੜ ਰਿਹਾ, ਯੁੱਧ ਨਸ਼ੇ ਵਿਰੁੱਧ ਅਸੀਂ ਡਰੱਗ ਵਾਲਾ ਅਸੀਂ ਉਹ ਉਹ ਵੀ ਨੈਸ਼ਨਲ ਪ੍ਰੋਬਲਮ ਹੈ ਜੀ, ਆਉਂਦਾ ਤਾਂ ਉਹ ਬਾਰਡਰ ਪਾਰ ਤੋਂ ਹੀ ਹੈ, ਠੀਕ ਹੈ ਜੀ। ਉਹ ਲੜ ਸਾਨੂੰ ਕੰਪਨਸੇਟ ਤਾਂ ਕੀ ਕਰਨਾ ਸੀ, ਕੋਈ ਸਪੈਸ਼ਲ ਪੈਕੇਜ ਤਾਂ ਕੀ ਦੇਣਾ ਸੀ, ਸਗੋਂ ਉੱਤੋਂ ਹੋਰ ਖਰਚੇ ਪਾਈ ਜਾਂਦੇ ਸਾਨੂੰ। ਬਿਲਕੁਲ ਨਹੀਂ ਹੋਊਗਾ ਇਹ। ਬਦਲਾ ਲੈਂਦੇ ਅਸਲ 'ਚ ਭਾਜਪਾ ਵਾਲੇ, ਕਿਉਂਕਿ ਉਹਨਾਂ ਦੇ ਪੰਜਾਬ 'ਚ ਗੱਲ ਬਣ ਨਹੀਂ ਰਹੀ, ਨਾ ਪੰਜਾਬ 'ਚ ਕੋਈ ਐਮ ਐਲ ਏ ਜਿੱਤਦਾ, ਨਾ ਐਮ ਪੀ ਜਿੱਤਦਾ ਉਹਨਾਂ ਦਾ, ਉਹ ਬਦਲਾ ਲੈਂਦੇ। ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ ਉੱਥੇ ਉੱਥੇ ਬਦਲੇ ਲੈਂਦੇ ਆ ਉਹ ਬਸ, ਚਾਹੇ ਉਹ ਬੰਗਾਲ ਹੋਵੇ, ਕੇਰਲਾ ਹੋਵੇ, ਤਮਿਲਨਾਡੂ ਹੋਵੇ, ਹੈ ਨਾ, ਕਰਨਾਟਕਾ ਹੋਵੇ। ਪਹਿਲਾਂ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਨੂੰ ਤੰਗ ਕਰਦੇ ਰਹੇ, ਠੀਕ ਹੈ ਨਾ। ਸੋ ਇਹ ਬਦਲਾਖੋਰੀ ਨਾਲ ਡੈਮੋਕ੍ਰੇਸੀ ਨਹੀਂ ਚੱਲਣੀ। ਜਿੱਥੇ ਜੇ ਲੋਕ, ਤੁਸੀਂ ਆਪਦਾ ਪ੍ਰੋਗਰਾਮ ਰੱਖੋ, ਅਸੀਂ ਆਪਣਾ ਪ੍ਰੋਗਰਾਮ ਰੱਖੇ, ਲੋਕ ਲੋਕਾਂ ਨੇ ਜਿਹਨਾਂ ਨੂੰ ਵੋਟਾਂ ਪਾਤੀਆਂ ਕਰੋ, ਤੁਸੀਂ ਵੀ ਤਾਂ ਤੀਜੀ ਵਾਰ ਦੇਸ਼ ਤੇ ਰਾਜ ਹੀ ਕਰ ਰਹੇ ਹੋ, ਪ੍ਰਧਾਨ ਮੰਤਰੀ ਹੋ ਦੇਸ਼ ਦੇ। ਹੁਣ ਮੈਂ ਚੌਵੀ ਤਰੀਕ ਨੂੰ ਨੀਤੀ ਆਯੋਗ ਦੇ ਵਿੱਚ ਮੀਟਿੰਗ ਹੈ ਪਰਸੋਂ ਨੂੰ ਪ੍ਰਧਾਨ ਮੰਤਰੀ ਨਾਲ ਸਾਰੇ ਮੁੱਖ ਮੰਤਰੀਆਂ ਦੀ, ਮੈਂ ਉੱਥੇ ਜਾਊਂਗਾ, ਉੱਥੇ ਵੀ ਲੈ ਕੇ ਜਾਊਂਗਾ ਵੀ ਇਹਦਾ ਕੀ ਕਰਨਾ ਦੱਸੋ ਜੀ। ਫਿਰ ਜਦੋਂ ਜਦੋਂ ਚੋਣਾਂ ਚੋਣਾਂ ਹੁੰਦੀਆਂ ਨੇ ਕਿਤੇ, ਤੇ ਉਦੋਂ ਪੰਜਾਬ ਪੁਲਿਸ ਦੀ ਡਿਊਟੀ ਕੋਲ ਲਾਉਂਦੇ ਹੁੰਦੇ ਨੇ, ਫਿਰ ਇਹ ਫਿਰ ਸਾਨੂੰ ਪੈਸੇ ਦਿਆ ਕਰਨੇ ਸਾਰੇ। ਉਹ ਤਾਂ ਕਹਿੰਦੇ ਨੇ ਸਾਰੇ ਦੇਸ਼ ਚੋਂ ਫੋਰਸਾਂ ਚਾਹੀਦੀਆਂ ਨੇ, ਇੰਨੀ ਪੰਜਾਬ ਪੁਲਿਸ ਭੇਜ ਦਿਓ ਜੀ, ਤੇ ਜਦੋਂ ਆਪਣਾ ਭੇਜਣਾ ਹੁੰਦਾ ਉਦੋਂ ਪੈਸੇ ਲਓ ਜੀ। ਹਾਲਾਂਕਿ ਉਹ ਨੈਸ਼ਨਲ ਕਾਜ਼ ਵਾਸਤੇ ਲੜ ਰਹੇ ਹਾਂ। ਟੈਰਰਿਜ਼ਮ ਜਿਹੜਾ ਜਾਂ ਗੈਂਗਸਟਰਵਾਦ ਉਹ ਬਾਹਰੋਂ ਆਇਆ, ਪਾਕਿਸਤਾਨ ਵੱਲੋਂ ਸਪਾਂਸਰਡ ਹੈ ਸਾਰਾ। ਡਰੋਨ ਆਉਂਦੇ ਆ ਰੋਜ਼, ਅੱਧ ਪਚੱਧੇ ਫੜਦੇ ਵੀ ਹਾਂ। ਸੋ ਸਾਰਾ ਜਿਹੜਾ ਖਰਚਾ ਉਹ ਸਾਰਾ ਪੰਜਾਬ ਸਰਕਾਰ।
ਈਵਨ ਅਸੀਂ ਬੀਐਸਐਫ ਨੂੰ ਵੀ ਕਿਹਾ ਹੋਇਆ ਕਿ ਅਸੀਂ ਆਪਦੇ ਖਰਚੇ ਤੇ ਐਂਟੀ ਡਰੋਨ ਸਿਸਟਮ ਲਾ ਲੈਂਦੇ ਹਾਂ ਸਰਹੱਦ ਤੇ। ਸੈਂਟਰ ਨੂੰ ਵੀ ਕਿਹਾ ਹੋਇਆ ਵੀ ਤੁਸੀਂ ਲਾ ਦਿਓ, ਪਹਿਲਾਂ ਤਾਂ ਤੁਹਾਡਾ ਫਰਜ਼ ਬਣਦਾ ਕਿ ਪੰਜਾਬ ਦੇ ਬਾਰਡਰ ਤੇ ਐਂਟੀ ਡਰੋਨ ਸਿਸਟਮ ਲਾ ਦਿਓ ਤਾਂ ਕਿ ਉਧਰੋਂ ਡਰੋਨ ਉੱਡੇ ਨਾ। ਉਹ ਵੀ ਨਹੀਂ ਪੈਸੇ ਦੇਣੇ, ਸਾਨੂੰ ਵੀ ਨਹੀਂ ਲਾਉਣ ਦੇਣਾ। ਸਿੱਧੇ ਹੀ ਤਾਂ ਫਿਰ ਬਦਲਾਖੋਰੀ ਹੋ ਗਈ ਨਾ ਵੀ ਪੰਜਾਬ ਤੋਂ ਬਦਲਾ ਲੈਣਾ, ਜਾਂ ਕਿਸਾਨਾਂ ਵਾਲਾ ਬਦਲਾ ਲੈਂਦੇ ਹੋਣਗੇ ਵੀ ਇਹਨਾਂ ਨੇ ਮਤਲਬ ਸਾਡੇ ਵਿਰੁੱਧ ਐਡਾ ਵੱਡਾ ਅੰਦੋਲਨ ਕਰਕੇ ਸਾਨੂੰ ਸਤ ਕਾਨੂੰਨ ਵਾਪਸ ਕਰਵਾ ਲਏ, ਜਾਂ ਤਾਂ ਉਹ ਲੈਂਦੇ ਹੋਣੇ, ਜਾਂ ਫਿਰ ਆਹ ਜਿਹੜਾ ਇਲੈਕਸ਼ਨਾਂ 'ਚ ਕੋਈ ਗੱਲ ਨਹੀਂ ਬਣਦੀ ਇਹਨਾਂ ਦੀ, ਉਹ ਬਦਲਾ ਲੈਂਦੇ ਹੋਣੇ। ਪਤਾ ਨਹੀਂ ਹੁਣ ਕਿਹੜਾ ਇਹਨਾਂ ਦੇ ਮਨ 'ਚ ਕੀ ਹੈ, ਪਰ ਪੰਜਾਬ ਪ੍ਰਤੀ ਬਹੁਤ ਜ਼ਿਆਦਾ ਬੀਜੇਪੀ ਜਿਹੜੀ ਹੈ ਉਹ ਨਫ਼ਰਤ ਰੱਖਦੀ ਹੈ। ਮੈਂ ਅੱਜ ਤੋਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿਣਾ, ਪੰਜਾਬ ਦਾ ਜਿੱਥੇ ਨਾਂ ਆ ਜਾਏ ਉਹ ਤਾਂ ਉਹਦੀ ਕਾਟਾ ਮਾਰਨ 'ਚ ਕਾਹਲੇ ਹੁੰਦੇ ਨੇ ਬਸ। ਇਹਦਾ ਮਤਲਬ ਇਹਨਾਂ ਦਾ ਵੱਸ ਨਹੀਂ ਚੱਲਦਾ, ਨਹੀਂ ਜਨ ਗਣ ਮਨ ਚੋਂ ਵੀ ਪੰਜਾਬ ਦਾ ਨਾਂ ਕੱਢ ਦੇਣ ਇਹ, ਉੱਥੇ ਯੂਪੀ ਪਾ ਦੇਣ। ਹੁਣ ਹੈਗਾ ਨਾ ਪੰਜਾਬ ਸਿੰਧ ਗੁਜਰਾਤ ਮਰਾਠਾ, ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣ, ਪੰਜਾਬ ਦਾ ਨਾਂ ਕੱਢ ਦੇਣ। ਉਹਨਾਂ ਇਹਨਾਂ ਨੇ ਕਿਹੜਾ ਕੋਈ ਉੱਥੇ ਪਾਰਲੀਮੈਂਟ 'ਚ ਕੋਈ VOTING ਕਰਾਉਣੀ ਹੁੰਦੀ ਹੈ ਨਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੋਈ, ਜੀਤ ਹੋਈ, ਚਲੋ ਜੀ ਹੋ ਗਿਆ। ਪਹਿਲਾਂ ਇੰਨੇ ਕਿੰਨੇ ਪਾਸ ਕੀਤੇ ਨੇ, ਐਂ ਕਹਿ ਕੇ ਚਲੋ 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 ਸ਼ਾਬਾਸ਼ ਸ਼ਾਬਾਸ਼।